ਕਿਲੋ ਸ਼ਾਮ ਨੂੰ।
ਉਹਦੀ ਸਾਡੀ ਹੀਟ ਵਿੱਚ ਆਉਣ ਦੀ ਗਰੰਟੀ ਹੈ ਸਾਡੀ ਪੂਰੀ।
ਪੂਰੀ ਗਰੰਟੀ ਹੈ, ਪੂਰਾ ਪੰਜਾਬ ਦੇ ਵਿੱਚ ਚਲੇ ਜਾ ਬਾਈ, ਝੂਠ ਨਾ ਬੋਲਿਓ, ਵੀਡੀਓ ਚੱਲੀ ਜਾਂਦੀ ਆ, ਝੂਠ ਬੋਲਣ ਦਾ ਕਿਤੇ ਕੱਲ ਨੂੰ ਗਾਹਕ ਆਵੇ ਤੇ ਤੁਸੀਂ ਉਹ ਮੋੜ ਮੋੜ ਦਿਓ।
ਪੂਰਾ ਚੈਲੇੰਜ ਹੈ ਪੂਰਾ ਪੰਜਾਬ। ਨਹੀਂ, ਜੇ ਨਾ ਜੇ ਨਾ ਹੀਟ ਚਾਹੀ ਸਾਡੇ ਸਾਰੇ ਪੈਸੇ ਵਾਪਸ ਕਰ ਦਿਓ, ਸਾਰੇ ਪੈਸੇ ਵਾਪਸ।
ਠੀਕ ਹੈ, ਸਾਰੇ ਪੈਸੇ ਵਾਪਸ। ਤੇ ਬਾਈ ਪੂਰੇ ਪੰਜਾਬ ਦੇ ਵਿੱਚ ਚੈਲੰਜ ਆ, ਕਹਿੰਦੇ ਜਿਹੜੇ ਅੱਜ ਕੱਲ ਆਪਣੇ ਕਿਸਾਨ ਭਰਾ ਨੇ ਆਪਣੇ ਡੈਰੀ ਫਾਰਮ ਖੋਲੇ ਹੋਏ ਆ, ਜਿਨ੍ਹਾਂ ਦੇ ਪਸ਼ੂ ਜਾਂ ਘਰੇ ਦੇ ਵਿੱਚ ਆਪਣੇ ਕਿਸਾਨਾਂ ਦੇ ਨਵੇਂ ਦੁੱਧ ਨਹੀਂ ਹੋ ਰਹੇ ਪਸ਼ੂ, ਤੇ ਬਾਈ ਹੋਰਾਂ ਕੋਲੇ ਆ ਜਾਓ, ਨੰਗਲ ਵਾਲਿਆਂ ਦੇ ਖੜੇ ਆ, ਠੀਕ ਹੈ, ਮਾਨਸਾ ਦੇ ਵਿੱਚ ਖੜੇ ਆ।
ਬੋਲੋ।
ਹਾਂ
ਬਈ ਆਪਣਾ ਮੈਂ ਪਸ਼ੂ ਨਾਲ ਦੁੱਧ ਨਵੇਂ ਦੁੱਧ ਨਹੀਂ ਹੋ ਰਿਹਾ, ਬਸ ਆਹੀ ਗਰੰਟੀ ਹੈ।
ਅੱਛਾ ਬਈ ਯਾਰ, ਪਸ਼ੂ ਨਵੇਂ ਦੁੱਧ ਨਹੀਂ ਹੋ ਰਿਹਾ। ਲੈ ਬਾਈ ਯਾਰ, ਕਿਹੋ ਜੀ ਗੱਲ ਕਰਤੀ ਬਾਈ ਯਾਰ, ਆਪਣੇ ਆ ਭੋਲੇ ਵਾਲੇ ਆ ਦੇਖ, ਆ ਨਾ ਬਾਈ ਸਾਰੇ ਪੰਜਾਬ ਦੇ ਵਿੱਚ ਚੈਲੰਜ ਕਰੀ ਬੈਠੇ ਆ।
ਹਾਂ ਜੀ, ਬਹੁਤ ਦਵਾਈਆਂ ਦਵੂਈਆਂ ਪਾਤੀਆਂ ਸੀ ਜੀ। ਠੀਕ ਆ ਜੀ।
ਆਹ ਦੇ ਫੀਡਾਂ ਰੱਖੀ ਬੈਠੇ, ਕਿੰਨੀਆਂ ਫੀਡਾਂ ਪਈਆਂ ਆ ਦੇ, ਆ ਦੇ।
ਠੀਕ ਆ ਜੀ, ਠੀਕ ਠੀਕ ਹੈ ਜੀ।
ਇਹਨਾਂ ਨੇ ਨਾ ਬਾਈ ਹੋਰਾਂ ਨੇ ਚੈਲੰਜ ਕੀਤਾ ਪਿਆਗਾ, ਕਹਿੰਦੇ ਨਾ ਨਵੇਂ ਦੁੱਧ ਪਸ਼ੂ ਹੋਊਗੀ ਹੋਊਗਾ, ਜੇ ਨਾ ਹੋਇਆ ਤਾਂ ਪੈਸੇ ਵਾਪਸ ਹੈ।
ਠੀਕ ਆ ਜੀ, ਠੀਕ। ਠੀਕ ਹੈ ਜੀ, ਠੀਕ।
ਆਪਾਂ ਬਾਈ ਹੋਰਾਂ ਨੂੰ ਮਿਲਦੇ ਆ ਅੰਦਰ ਜਾ ਕੇ, ਆ ਚਲੀ। ਲਓ ਬਾਈ ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਹੈ ਬਾਈ?
ਹੋਰ ਬਾਈ ਜੀ ਅੱਜ ਕੀ
ਕੀ ਹਾਲ ਚਾਲ? ਬਾਈ ਵਧੀਆ। ਬਾਈ ਤੁਸੀਂ ਪੂਰੇ ਪੰਜਾਬ ਦੇ ਵਿੱਚ ਚੈਲੰਜ ਕੀਤਾ ਪਿਆ, ਕਹਿੰਦੇ ਪਸ਼ੂ ਕਹਿੰਦੇ ਅਸੀਂ ਨਵੇਂ ਦੁੱਧ ਕਰਵਾ ਰਹੇ, ਕਿਹੜੇ ਤਰੀਕੇ ਨਾਲ ਕਰਵਾ ਰਹੇ ਸਾਨੂੰ ਉਹ ਦੱਸੋ ਯਾਰ।
ਗਰੰਟੀ ਹੈ ਸਾਡੀ, ਤੁਹਾਨੂੰ ਦੱਸ ਦੇ ਅਸੀਂ।
ਗਾਰੰਟੀ ਵਾਲੇ ਪੈਸੇ ਹੀ ਵਾਪਸ ਕਹਿ ਰਹੇ ਹੋ ਦੇਵਾਂਗੇ, ਤੇ ਦਿਖਾਓ ਜੀ ਫਿਰ ਸਾਨੂੰ।
ਬਿਲਕੁਲ ਜੀ ਬਿਲਕੁਲ, ਪੂਰੇ ਪੰਜਾਬ 'ਚ ਚੈਲੰਜ ਹੈ ਸਾਡਾ, ਤੁਸੀਂ ਦੱਸੋ। ਇਹ ਸਾਡੀ ਕੰਪਨੀ ਦੀ ਤਾਰਾ ਦੀ ਜੀ ਹੀਫਰ ਫੀਡ ਹੁੰਦੀ ਹੈ।
ਠੀਕ ਹੈ, ਤਾਰਾ ਦੀ ਹੀਪਰ ਫੀਡ ਹੈ ਬਾਈ ਇਹ।
ਹਾਂਜੀ ਹਾਂ, ਇਹਨੂੰ ਕੋਈ ਵੀ ਤੁਸੀਂ ਦੁੱਧ ਦੇਣ ਵਾਲਾ ਜਿਹੜਾ ਪਸ਼ੂ ਹੈ ਉਹਨੂੰ ਕਿਲੋ ਸਵੇਰੇ, ਕਿਲੋ ਸ਼ਾਮ ਨੂੰ, ਉਹਦੀ ਸਾਡੀ ਹੀਟ ਵਿੱਚ ਆਉਣ ਦੀ ਗਰੰਟੀ ਹੈ ਸਾਡੀ ਪੂਰੀ।
ਠੀਕ ਹੈ ਜੀ। ਹਾਂਜੀ, ਕਿਲੋ ਸਵੇਰੇ ਕਿਲੋ ਸ਼ਾਮ ਨੂੰ, ਪੂਰੀ ਗਰੰਟੀ ਹੈ, ਪੂਰਾ ਪੰਜਾਬ ਦੇ ਵਿੱਚ ਚਲੇ ਜਾ ਬਾਈ, ਝੂਠ ਨਾ ਬੋਲਿਓ, ਵੀਡੀਓ ਚੱਲੀ ਜਾਂਦੀ ਆ, ਝੂਠ ਬੋਲਣ ਦਾ ਕਿਤੇ ਕੱਲ ਨੂੰ ਗਾਹਕ ਆਵੇ ਤੇ ਤੁਸੀਂ ਉਹ ਮੋੜ ਮੋੜ ਦਿਓ।
ਪੂਰਾ ਚੈਲੰਜ ਹੈ ਪੂਰਾ ਪੰਜਾਬ। ਨਹੀਂ, ਜੇ ਨਾ ਜੇ ਨਾ ਹੀਟ ਚਾਹੀ ਸਾਡੇ ਸਾਰੇ ਪੈਸੇ ਵਾਪਸ ਕਰ ਦਿਓ, ਸਾਰੇ ਪੈਸੇ ਵਾਪਸ।
ਠੀਕ ਹੈ, ਸਾਰੇ ਪੈਸੇ ਵਾਪਸ। ਤੇ ਬਾਈ ਪੂਰੇ ਪੰਜਾਬ ਦੇ ਵਿੱਚ ਚੈਲੰਜ ਆ, ਕਹਿੰਦੇ ਜਿਹੜੇ ਅੱਜ ਕੱਲ ਆਪਣੇ ਕਿਸਾਨ ਭਰਾ ਨੇ ਆਪਣੇ ਡੈਰੀ ਫਾਰਮ ਖੋਲੇ ਹੋਏ ਆ, ਜਿਨ੍ਹਾਂ ਦੇ ਪਸ਼ੂ ਜਾਂ ਘਰੇ ਦੇ ਵਿੱਚ ਆਪਣੇ ਕਿਸਾਨਾਂ ਦੇ ਨਵੇਂ ਦੁੱਧ ਨਹੀਂ ਹੋ ਰਹੇ ਪਸ਼ੂ, ਤੇ ਬਾਈ ਹੋਰਾਂ ਕੋਲੇ ਆ ਜਾਓ, ਨੰਗਲ ਵਾਲਿਆਂ ਦੇ ਖੜੇ ਆ, ਠੀਕ ਹੈ, ਮਾਨਸਾ ਦੇ ਵਿੱਚ ਖੜੇ ਆ, ਜਮਾਰਕ ਵਾਲੀ ਜਿਹੜੀ ਸੜਕ ਆ ਉਹਦੇ ਉੱਤੇ ਬਾਈ ਹੋਰਾਂ ਦੀ ਹੋਇਆ, ਤੁਹਾਨੂੰ ਲੋਕੇਸ਼ਨ ਵੀ ਦਿਖਾਵਾਂਗੇ। ਤੇ ਬਾਈ ਹੋਰ ਦਿਖਾਓ ਬਾਈ ਜਿਹੜੀ ਆਹ ਫੀਡਾਂ ਪਈਆਂ, ਇਹ ਦੁੱਧ ਵਾਲੀ ਅੱਠ ਹਜ਼ਾਰ, ਇਹਦੇ ਨਾਲ ਫਿਰ ਦੁੱਧ ਦਾ ਕਿੰਨਾ ਕੁ ਫਰਕ ਪੈ ਜਾਂਦਾ ਬਾਈ?
ਇਹਦਾ ਦੁੱਧ ਵਾਲੀ ਫੀਡ ਹੈ ਸਾਡੀ ਅੱਠ ਹਜ਼ਾਰ ਰੁਪਏ। ਹਾਂ, ਇਹ ਕੋਈ ਦਸ ਤੋਂ ਬਾਰਾਂ ਕਿਲੋ ਜਿਹੜਾ ਪਸ਼ੂ ਦੁੱਧ ਦੇ ਰਿਹਾ ਉਹਦੇ ਵਾਸਤੇ ਇਹ ਫੀਡ ਸਭ ਤੋਂ ਵਧੀਆ ਫੀਡ ਹੈ।
ਹਾਂਜੀ ਹਾਂਜੀ ਠੀਕ ਹੈ ਜੀ।
ਤੇ
ਇਹ ਮਤਲਬ ਕਿ ਕਿੰਨਾ ਕਰ ਦੂ ਜੀ ਦਸ ਤੋਂ ਬਾਰਾਂ ਆਈਡੀਆ?
ਨਹੀਂ, ਦਸ ਤੋਂ ਬਾਰਾਂ ਫੀਡ ਵਾਲੇ ਅਸੀਂ ਬੈਸਟ ਖੁਰਾਕ ਹੈ ਇਹ, ਉਹਦਾ ਉਹਦਾ ਪੰਦਰਾਂ ਤੋਂ ਵੀਹ ਪਰਸੈਂਟ ਦੁੱਧ ਵਧਾਊਗੀ।
ਅੱਛਾ, ਬੈਸਟ ਖੁਰਾਕ ਹੈ, ਪੰਦਰਾਂ ਵੀਹ ਵੀਹ ਪਰਸੈਂਟ ਦੁੱਧ ਵਧਾਊਗੀ।
ਹਾਂ, ਇਹ ਤੋਂ ਬਾਅਦ ਉੱਚੀਆਂ ਕੁਆਲਿਟੀਆਂ ਵੀ ਆ ਜਾਂਦੀਆਂ ਨੇ।
ਠੀਕ ਹੈ ਜੀ, ਠੀਕ ਹੈ। ਉੱਚੀ ਕੁਆਲਿਟੀ ਕਿਹੜੀ ਕਿਹੜੀ ਹੈ ਜੀ?
ਉੱਚੀ ਕੁਆਲਿਟੀ ਸਾਡੀ ਆ ਗਈ ਤਾਰਾ ਪ੍ਰੀਮੀਅਮ, ਇਹਦਾ ਮਾਰਕੀਟ 'ਚ ਕੋਈ ਤੋੜ ਹੀ ਨਹੀਂ ਹੈਗਾ।
ਹਾਂਜੀ, ਇਹ ਕੀ ਹੈ? ਇਹ ਕੀ ਚੀਜ਼ ਹੈ? ਕਿਉਂ ਇਹੋ ਜਿਹੀ ਕੀ ਚੀਜ਼ ਪਾਤੀ ਹੈ ਤੁਸੀਂ?
ਇਹ 'ਚ ਇਹ ਵਰਤਣ ਵਾਲਾ ਬੰਦਾ ਆਦਾ।
ਵਰਤਣ ਵਾਲਾ ਬੰਦਾ ਤਾਂ ਹੁਣ ਅਸੀਂ ਤਾਂ ਦੇਖਾਂਗੇ ਨਾ, ਸਾਨੂੰ ਵੀ ਪਹਿਲਾਂ ਵੀ ਦੱਸੋ ਨਾ ਕੀ ਚੀਜ਼ ਪਾਈ ਇਹਦੇ ਵਿੱਚ।
ਹਾਂ, ਨਾ ਨਾ ਨਾ, ਇਹ ਦੱਸੂ ਬੰਦਾ, ਸਾਨੂੰ ਫਾਰਮਰਾਂ ਦੀ ਰਿਪੋਰਟ ਆਉਂਦੀ ਹੈ।
ਅੱਛਾ ਜੀ, ਅੱਛਾ ਜਿਹੜਾ ਫਾਰਮ ਲੈ ਕੇ ਜਾਊ ਤੋਂ,
ਇਹ ਵਰਤਣਾ ਦੱਸਦਾ ਬੰਦਾ ਪਸ਼ੂ ਵੀ ਜਿਹੜਾ ਇਹ ਪੂਰੇ ਜਿਹੜਾ ਜਿਹਨੇ ਪਾ ਲਈ ਇਹ ਅੱਧੂ ਬਾਅਦ ਗੱਟਾ ਚੱਕ ਕੇ ਨਾਲ ਲਿਆਉਂਦਾ ਵੀ ਇਹੀ ਲੈਣੀ।
ਹਾਂਜੀ ਹਾਂ ਇਹੀ ਲੈਣੀ ਆ, ਤੇ ਤਾਂ ਵੀ ਦਸਤ ਦੇ ਵਿੱਚ ਹੈ ਕੀ ਚੀਜ਼ ਇਹ?
ਇਹ ਹੈ ਤਾਂ ਫਿਰ ਸਾਡਾ ਜਾਦੂ ਹੀ ਹੈ।
ਨਹੀਂ ਜਾਦੂ ਤਾਂ ਹੈ ਨਾ, ਹੁਣ ਮੰਨ ਕੇ ਆਪਣੀ ਵੀਡੀਓ ਦੇਖ ਰਹੇ ਆ, ਕੋਈ ਵੀ ਦੇਖ ਰਿਹਾ, ਉਹਨੂੰ ਥੋੜਾ ਜਿਹਾ ਹਿੰਟ ਤਾਂ ਦਿਓ ਨਾ ਵੀ ਕੀ ਚੀਜ਼ ਹੈ।
ਹਾਂ, ਕੰਪਨੀ ਨਹੀਂ, ਇਹ 'ਚ ਇੱਕ ਤਾਂ ਅਸੀਂ ਆਪਾਂ ਕੋਈ ਕੰਪਨੀ ਮਤਲਬ ਯੂਰੀਆ ਵਗੈਰਾ ਨਹੀਂ ਪਾਉਂਦੇ, ਸਾਰਾ ਪਿਓਰ ਅਨਾਜ ਹੈ ਇਹ।
ਠੀਕ ਹੈ, ਪਿਓਰ ਅਨਾਜ ਹੈ।
ਹਾਂ, ਪੂਰੀ ਨੈਚੁਰਲ ਹੈ, ਮਤਲਬ ਫੀਡ ਇਹੋ ਜਿਹੀ ਗੱਲ ਨਹੀਂ ਹੈਗੀ, ਕੋਈ ਕੈਮੀਕਲ ਨਹੀਂ, ਕੋਈ ਸਿੰਥੈਟਿਕ ਪ੍ਰੋਡਕਟ ਨਹੀਂ ਹੈ, ਕੁਝ ਨਹੀਂ ਹੈਗੇ।
ਠੀਕ ਹੈ, ਹਾਂਜੀ ਠੀਕ ਹੈ ਜੀ, ਠੀਕ ਹੈ ਜੀ,
ਪਸ਼ੂਆਂ ਦੀ ਸਿਹਤ ਲਈ ਪੂਰਾ ਬਹੁਤ ਹੀ ਵਧੀਆ ਹੈ। ਸਾਰੇ ਪ੍ਰੋਡਕਟਾਂ 'ਚ ਸਾਡੇ ਤਾਰਾ 'ਚ ਸਭ ਤੋਂ ਵਧੀਆ ਪ੍ਰੋਡਕਟ ਨੇ ਸਾਡੇ।
ਪਸ਼ੂ ਸਿਹਤ ਵਾਸਤੇ। ਠੀਕ ਹੈ ਜੀ, ਸਾਰੇ ਨੇ।
ਹੋਰ ਕੰਪਨੀਆਂ ਬਣਾਉਂਦੀਆਂ ਨੇ, ਸਾਰੀਆਂ ਚੈਲੰਜ ਕਰਦੀਆਂ ਨੇ, ਪਰ ਅਸੀਂ ਇਹ ਚੀਜ਼ ਦੀ ਪਸ਼ੂ ਦੀ ਸਿਹਤ ਲਈ ਇੱਕ ਤਰ੍ਹਾਂ ਦੀ ਸੇਵਾ ਵਾਲਾ ਕੰਮ ਹੁੰਦਾ ਹੈ ਵੀ ਰਿਜ਼ਲਟ ਤਾਂ ਦੇਣਾ ਹੀ ਦੇਣਾ, ਪਰ ਸਿਹਤ ਖਰਾਬ ਨਹੀਂ ਕਰਨੀ।
ਹਾਂਜੀ, ਸਿਹਤ ਲਈ ਸੇਵਾ ਵਾਲਾ ਕੰਮ ਹੋ ਗਿਆ, ਸਿਹਤ ਹੋ ਗਈ ਮਤਲਬ ਕਿ। ਠੀਕ ਹੈ ਜੀ, ਸਿਹਤ ਖਰਾਬ ਹੀ ਹੋ।
ਹਾਂ, ਇਹ ਗੱਲ।
ਠੀਕ ਹੈ ਜੀ।
ਤੇ ਕਲੋਜ਼ ਅਪ ਇਹ ਕੀ ਹੈ?
ਤੇ ਉਸ ਤੋਂ ਬਾਅਦ ਸਾਡੀ ਇੱਕ ਆਉਂਦੀ ਹੈ ਕਲੋਜ਼ ਅਪ।
ਤਾਂ ਬਾਈ ਕਲੋਜ਼ ਅਪ ਤਾਂ ਦੂਸਰੀ ਨਹੀਂ ਆ ਗਈ, ਆਪਾਂ ਬੁਰਸ਼ ਕਰਦੇ ਹੁੰਦੇ ਕਲੋਜ਼ ਅਪ ਕਹਿ ਦਿੰਦੇ ਹੈ।
ਨਹੀਂ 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 ਭਰਾ, ਇਹ ਕਲੋਜ਼ ਅਪ ਉਹ ਨਹੀਂ ਹੈਗੀ।
ਹਾਂਜੀ, ਲੱਗੇ ਬਾਈ ਕੀ ਚੀਜ਼ ਹੈ ਆਪਣੀ ਕਲੋਜ਼ ਅਪ ਦੇ ਵਿੱਚ?
ਇਹ ਕਲੋਜ਼ ਅਪ ਇਹ ਕਲੋਜ਼ ਅਪ ਫੀਡ ਹੈ ਜਿਹੜੀ ਆਪਣੀ, ਇਹ ਪਸ਼ੂ ਦੇ ਸੂਣ ਤੋਂ ਇੱਕੀ ਦਿਨ ਪਹਿਲਾਂ ਪੈਂਦੀ।
ਹਾਂਜੀ, ਪਸ਼ੂ ਦੇ ਸੂਣ ਤੋਂ ਇੱਕੀ ਦਿਨ ਪਹਿਲਾਂ।
ਹਾਂ, ਠੀਕ ਹੈ।
ਠੀਕ ਹੈ ਜੀ।
ਹੋਰ ਬਹੁਤ ਕੰਪਨੀਆਂ ਦੀ ਬਹੁਤ ਤਰ੍ਹਾਂ ਦੇ ਪ੍ਰੋਡਕਟ ਆਉਂਦੇ ਨੇ, ਠੀਕ ਹੈ, ਪਰ ਜਿਹੜੀ ਇਹ ਹੈ ਸਭ ਤੋਂ ਪਹਿਲਾਂ ਬਣਾਉਣ ਵਾਲੀ ਕੰਪਨੀ ਤਾਰਾ।
ਹਾਂਜੀ ਹਾਂਜੀ ਹਾਂਜੀ, ਤਾਰਾ।
ਹਾਂ, ਸਭ ਤੋਂ ਪਹਿਲਾਂ ਉਹਨਾਂ ਨੇ ਬਣਾਈ ਹੈ ਇਹ।
ਹਾਂਜੀ, ਉਹ ਤਾਂ ਪਤਾ ਤਾਰਾ। ਹਾਂਜੀ ਹਾਂਜੀ,
ਪਸ਼ੂ ਦੇ ਸੂਣ ਵੇਲੇ ਜੇਰ ਦੀ ਪੂਰੀ ਤਿੰਨ ਚਾਰ ਘੰਟਿਆਂ ਜੇਰ ਪੈ ਜਾਂਦੀ ਹੈ, ਤੇ ਪਸ਼ੂ ਜਦੋਂ ਜਦੋਂ ਮਤਲਬ ਸੂ ਪੈਂਦਾ, ਉਹ ਤੋਂ ਬਾਅਦ ਕੋਈ ਫੀਵਰ ਚ ਨਹੀਂ ਆਉਂਦਾ,
ਸੂਣ ਵੇਲੇ ਜੇਰ ਪੈਣ ਦੀ। ਠੀਕ ਹੈ। ਹਾਂਜੀ, ਸੂ ਪੈਂਦਾ ਜੀ, ਕੋਈ ਫੀਵਰ ਚ ਨਹੀਂ ਆਉਂਦਾ, ਕੋਈ ਪ੍ਰੋਬਲਮ ਨਹੀਂ ਆਉਂਦੀ। ਕਹਿਣ ਦਾ ਮਤਲਬ ਉਹਨੂੰ ਇਹ ਆ ਵੀ ਉਹਨੂੰ ਪ੍ਰੋਬਲਮ ਨਹੀਂ ਆਉਂਦੀ।
ਕੋਈ ਪ੍ਰੋਬਲਮ ਨਹੀਂ ਆਉਂਦੀ। ਤੇ ਜਿੰਨਾ ਕੋਈ ਦੁੱਧ ਪਸ਼ੂ ਪਹਿਲਾਂ ਦੇ ਰਿਹਾ, ਅੱਧੂ ਵੱਧ ਵੀਹ ਪਰਸੈਂਟ ਦੁੱਧ ਵਧਣ ਦੀ ਸਾਡੀ ਗਰੰਟੀ ਹੈ।
ਹਾਂਜੀ, ਦੁੱਧ ਗਾਰੰਟੀ ਵਧੂ ਵਧੂਗੀ।
ਹਾਂ, ਠੀਕ ਹੈ।
ਠੀਕ ਹੈ, ਮੰਨ ਕੇ ਚਲੋ ਵੀ ਤੁਸੀਂ ਹਰੇਕ ਚੀਜ਼ ਦੇ ਵਿੱਚ ਗਾਰੰਟੀ ਦੇ ਰਹੇ ਹੋ, ਮੰਨ ਕੇ ਇਹਦੇ ਵਿੱਚ ਵੀ ਤੁਸੀਂ ਗਾਰੰਟੀ ਦੇਤੀ, ਇਹ 'ਚ ਵੀ ਦੇਤੀ।
ਸਾਨੂੰ ਇਸ ਪ੍ਰੋਡਕਟ ਤੇ, ਇਸ ਕੰਪਨੀ ਤੇ ਭਰੋਸਾ ਪੂਰਾ।
ਹਾਂਜੀ, ਭਰੋਸਾ
ਹਾਂ, ਸਾਨੂੰ ਹੋ ਗਏ ਦਸ ਸਾਲ ਕੰਮ ਕਰਦੇ ਨੂੰ ਇਹਦੇ ਨਾਲ, ਕੋਈ ਇਹ
ਦਸ ਸਾਲ ਕੰਮ ਕਰਦੇ ਨੇ। ਤੇ ਜਿਵੇਂ ਬਾਈ ਮੰਨ ਕੇ ਡਿਲੀਵਰੀ ਹੈ, ਮੰਨ ਕੇ ਚਲੋ ਤੁਹਾਡਾ ਨੰਬਰ ਅਸੀਂ ਦੇਵਾਂਗੇ, ਤੁਸੀਂ ਡਿਲੀਵਰੀ ਕਿੰਨੀ ਕੁ ਦੂਰ ਤੱਕ ਕਰ ਸਕਦੇ ਹੋ ਬਾਈ ਜੀ? ਮਤਲਬ ਕਿ ਉਹਦੇ ਬਾਰੇ ਪੂਰੇ ਮਾਨਸਾ ਜ਼ਿਲ੍ਹੇ ਦੇ ਵਿੱਚ, ਕਿਤੇ ਜਿਵੇਂ ਕਿਤੇ ਦੂਰੋਂ ਵੀ ਆ ਜਾਂਦਾ ਕੋਈ ਜੀ?
ਡਿਲੀਵਰੀ ਸਾਰੇ ਮਾਨਸਾ ਜ਼ਿਲ੍ਹੇ 'ਚ ਹੀ। ਹਾਂ, ਜਿਵੇਂ ਮਰਜ਼ੀ ਆਓ, ਕੋਈ ਨਹੀਂ, ਇਹ ਦੂਰੋਂ ਬਾਹਰੋਂ ਵੀ ਕਰਦਾ, ਕੋਈ ਵਹਿਮ ਨਹੀਂ।
ਠੀਕ ਹੈ, ਦੂਰੋਂ ਬਾਹਰੋਂ ਵੀ ਕਰਦੇ ਅਸੀਂ, ਤੁਸੀਂ ਆਪੇ।
ਨਹੀਂ, ਅਸੀਂ ਆਪੇ ਅਰੇਂਜ ਕਰਾਵਾਂਗੇ, ਕੰਪਨੀ ਨੂੰ ਕਹਿ ਕੇ, ਕੋਈ ਵਹਿਮ ਨਹੀਂ ਹੈਗਾ, ਕੋਈ ਦਿੱਕਤ ਨਹੀਂ।
ਠੀਕ ਹੈ, ਆਪੇ ਅਰੇਂਜ ਕਰਵਾਓਗੇ। ਇੱਕ ਵਾਰ ਨਾ ਬਾਈ ਆਪਣੀ ਲੋਕੇਸ਼ਨ ਬੋਲ ਦਿਓ, ਆਪਾਂ ਕਿੱਥੇ ਖੜੇ ਆ, ਤੇ ਨੰਬਰ ਬੋਲ ਦਿਓ ਆਪਣਾ।
ਆਪਣੀ ਲੋਕੇਸ਼ਨ ਵੀਰੇ ਇੱਧਰੋਂ ਬਾਰਾਟਾ ਚੌਂਕ ਤੋਂ ਆਉਂਦੇ ਆਪਾਂ, ਗੁਰਦੁਆਰਾ ਚੌਂਕ ਤੋਂ ਸਿੱਧਾ ਆ ਕੇ ਆਪਣੀ ਦੁਕਾਨ ਪੰਜਾਬ ਐਂਡ ਸਿੰਧ ਬੈਂਕ ਦੇ ਸਾਹਮਣੇ, ਤੇ ਇਧਰੋਂ ਆਪਾਂ ਆਉਂਦੇ ਹੈਗੇ ਪੰਪ ਵਾਲੀ ਸਾਈਡ ਤੋਂ, ਤੇ ਇਧਰ ਆਸ਼ੂ ਸਟੂਡੀਓ ਆ ਗਿਆ ਆਪਣੀ, ਉਹਦੇ ਨਾਲ ਭਾਂਡੇ ਵਾਲੀ ਦੁਕਾਨ ਆ ਗਈ ਗੋਇਲ ਸੰਸ ਦੇ ਸਾਹਮਣੇ ਆ ਗਈ।
ਹਾਂਜੀ, ਬਾਰਾਂ ਅੱਠ ਚੌਂਕ ਹੈ ਤੇ ਇੱਧਰਲੇ ਪਾਸੇ। ਹਾਂਜੀ, ਆਸੀ ਸਟੂਡੀਓ ਆ ਗਿਆ। ਹਾਂਜੀ, ਹਾਂ, ਠੀਕ ਹੈ ਜੀ, ਠੀਕ ਹੈ ਜੀ। ਤੇ ਆਪਣਾ ਨੰਬਰ ਬੋਲ ਦਿਓ ਬਾਈ ਜੀ ਇੱਕ ਵਾਰ।
ਠੀਕ ਹੈ ਜੀ। ਆਪਣਾ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਸੌ ਇਕਹੱਤਰ ਪੰਦਰਾਂ ਦੋ ਸੌ ਤੇਈ।
ਕਿਸਾਨ ਬਾਈ ਨਾਲ ਗੱਲ ਕਰਾਉਣੇ ਆ। ਅੰਕਲ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ ਜੀ?
ਠੀਕ ਹੈ, ਠੀਕ ਹੈ ਵਧੀਆ।
ਆਪਾਂ ਨੂੰ ਜਿਹੜੀ ਉਹ ਫੀਡ ਆਈ ਆਪਾਂ ਲੈ ਕੇ ਨਵੇਂ ਦੁੱਧ ਵਾਲੀ, ਆਪਾਂ ਲੈ ਗਏ ਸੀ ਉਹ, ਉਹਦਾ ਕਿਵੇਂ ਰਿਜ਼ਲਟ ਆਈ ਸਾਨੂੰ ਦੱਸੋਗੇ?
ਹਾਂ ਹਾਂ, ਵਧੀਆ ਰਿਹਾ ਜੀ, ਵਧੀਆ। ਮੱਝ ਵੀ ਵਧੀਆ ਸੂਈ ਹੈ ਤੇ ਦੁੱਧ ਵੀ ਵਧੀਆ ਦਿੰਦੀਆਂ ਨੇ, ਲੇਵਾ ਲੂਆ ਵਧੀਆ ਬਣਦਾ।
ਅੱਛਾ, ਮੱਝ ਵੀ ਵਧੀਆ ਸੂਈ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ, ਉਹ ਤਾਂ ਆ ਗਈ ਆਪਣੀ ਕਲੋਜ਼ ਅਪ, ਆਪਾਂ ਉਹਦੇ ਬਾਰੇ ਗੱਲ ਕਰ ਰਹੇ ਹਾਂ ਅੰਕਲ ਜੀ, ਜਿਹੜੀ ਨਵੇਂ ਦੁੱਧ ਹੁੰਦੀ ਆ ਪਸ਼ੂ ਜੀ ਤੁਸੀਂ ਹੀਪਰ ਹੈ।
ਉਹ ਵੀ ਠੀਕ ਹੈ, ਉਹ ਵੀ ਠੀਕ ਹੈ, ਵਧੀਆ।
ਹਾਂਜੀ, ਜਿਹੜੀ ਝੋਟੀ ਕਹਿੰਦੇ ਤੁਸੀਂ ਨਵੇਂ ਦੁੱਧ ਹੋਈ ਹੈ ਸਾਡੀ, ਇਸੇ ਨਾਲ ਹੀ ਹੋਈ ਹੈ ਜੀ, ਪਹਿਲਾਂ ਹੋਈ ਨਹੀਂ ਇਹ, ਆਪਾਂ ਦਵਾਈਆਂ ਵਾਧੂ ਲੈਤੀਆਂ।
ਹਾਂ, ਉਹ ਇਸੇ ਨਾਲ ਹੀ ਸੂਈ। ਹੂੰ। ਨਾ, ਪਹਿਲਾਂ ਨਹੀਂ ਸੀ।
ਠੀਕ ਹੈ ਜੀ। ਇਹ ਬਾਈ ਹੋਰਾਂ ਨੇ ਨਾ ਦਵਾਈਆਂ ਪਹਿਲਾਂ ਬਹੁਤ ਲੈਤੀਆਂ ਬਾਈ ਜੀ, ਤੇ ਬਾਈ ਹੋਰਾਂ ਕੋਲੋਂ ਨਾ ਇਹ ਲੈ ਕੇ ਗਏ ਸੀ ਫੀਡ, ਤੇ ਇਹਨਾਂ ਦੀ ਝੋਟੀ ਹੁਣ ਜਿਹੜੀ ਨਵੇਂ ਦੁੱਧ ਹੋ ਗਈ, ਤੇ ਬਾਈ ਪੂਰੇ ਪੰਜਾਬ ਦੇ ਵਿੱਚ ਚੈਲੰਜ ਹੈ, ਨਹੀਂ ਰੁਪਈਏ ਵਾਪਸ ਹੈ ਜੇ ਨਹੀਂ ਹੋਊਗੀ। ਤੇ ਬਾਈ ਹੋਰ ਨਾਲ ਨਾਲ ਬਾਈ ਕਰਿਆਨੇ ਦਾ ਕੰਮ ਵੀ ਕਰਦੇ। ਇੱਕ ਵਾਰੀ ਬਾਈ ਦੁਕਾਨ ਤੇ ਨਿਗਾਹ ਮਰਵਾ ਦੇ, ਜੇ ਕਿਸੇ ਨੂੰ ਕਰਿਆਨੇ ਦੀ ਲੋੜ ਹੈ ਤਾਂ ਤੁਸੀਂ ਕਰਿਆਨਾ ਵੀ ਲੈ ਸਕਦੇ ਹੋ।
ਬਸ ਇਹ ਕੰਮ ਸੀ।
ਆਹ ਦੇਖ ਸਕਦੇ ਹੋ ਬਾਈ ਦੀ ਕਰਿਆਨੇ ਦੀ ਦੁਕਾਨ ਵੀ ਹੈ।
ਆਟੋਮੈਟਿਕ।